ਦੋਸਤੋ, ਤਕੜੇ ਹੋ ਕੇ ਇਸ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੀ ਗੱਲ ਪੰਜਾਬ ਸਰਕਾਰ, ਕੇਂਦਰ ਸਰਕਾਰ ਤੱਕ ਪਹੁੰਚੇ। ਕਹਿੰਦੇ ਇੱਥੇ ਹਰੀਕੇ ਪੱਤਣ ਦੇ ਉੱਤੇ ਸਾਡੇ ਮੁੱਖ ਮੰਤਰੀ ਜੀ ਆ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ, ਉਹ ਭਾਈ ਇਹ ਦਰਿਆ ਇਹਦਾ ਵਗ ਰਿਹਾ, ਇਹਦਾ ਪਾਕਿਸਤਾਨ ਨੂੰ ਜਾ ਰਿਹਾ ਹੈ, ਇਹਦਾ ਲੰਘ ਗਿਆ, ਇਹ ਤਾਂ ਪਾਕਿਸਤਾਨ ਨੂੰ ਲੰਘ ਗਿਆ। ਇੱਥੇ ਕੀ ਜ਼ਰੂਰਤ ਪੈ ਗਈ ਹੈ ਕਿ ਇਸ ਪੁਲ ਤੇ ਆ ਕੇ ਕੀ ਵੇਖ ਕੇ ਜਾਣਾ ਹੈ? ਇੱਥੇ ਕੀ ਕੀ ਰਿਜ਼ਲਟ ਕੱਢਣ ਵਾਸਤੇ ਆ ਰਹੇ ਨੇ ਸਾਡੇ ਮੁੱਖ ਮੰਤਰੀ ਜੀ? ਯਾਰ, ਲੋੜ ਤਾਂ ਅੱਜ ਉਹਨਾਂ ਲੋਕਾਂ ਦੀ ਬਾਂਹ ਫੜਨ ਦੀ ਹੈ ਜਿਹੜੇ ਲੋਕ ਹੜ੍ਹਾਂ ਦੇ। ਮੈਂ ਪ੍ਰਧਾਨ ਮੰਤਰੀ ਜੀ, ਤੁਹਾਨੂੰ ਆਪਦੇ ਪੰਜਾਬ ਦੇ ਲੋਕਾਂ ਦਾ ਜਿਹੜੇ ਅੰਦਰ ਭਾਰਤ ਪ੍ਰਤੀ, ਭਾਰਤ ਸਰਕਾਰ ਪ੍ਰਤੀ ਜਿਹੋ ਜਿਹਾ ਨਾਰਾਜ਼ਗੀ ਬਣ ਰਹੀ ਹੈ, ਇਹ ਤੁਹਾਡੀਆਂ ਇਹਨਾਂ ਇਹਨਾਂ ਕਰਤੂਤਾਂ ਕਰਕੇ। ਤੁਹਾਨੂੰ ਅਫਗਾਨਿਸਤਾਨ ਦਾ ਦਰਦ ਆਇਆ, ਲੇਕਿਨ ਸਾਡੀਆਂ ਸੰਗਤਾਂ ਬੇਤਹਾਸ਼ਾ ਰਾਹਤ ਸਮੱਗਰੀ ਲੈ ਕੇ ਜਾ ਰਹੀਆਂ ਨੇ ਉਧਰ ਨੂੰ। ਔਰ ਦਰਿਆ ਦਾ ਤੁਸੀਂ ਰੂਪ ਦੇਖ ਰਹੇ ਹੋ, ਕਿੰਨਾ ਬ੍ਰੌਡ ਰੂਪ ਦੇ ਵਿੱਚ ਕਿੱਡਾ ਵੱਡਾ ਇੱਕ ਜਲ ਸੈਲਾਬ ਆਇਆ ਹੋਇਆ ਆਪ ਸਭ ਨੂੰ ਨਜ਼ਰ ਆ ਰਿਹਾ ਹੋਵੇਗਾ। ਸਵਾਲ ਇਸ ਗੱਲ ਦਾ ਹੈ ਕਿ ਆ ਮਗਰਲੇ ਪਾਸੇ ਉਹ ਜਿੱਥੋਂ ਤੱਕ ਤੁਹਾਨੂੰ ਦਿਖ ਰਿਹਾ ਹੈ, ਕਾਫੀ ਲੰਬਾ ਕਾਫਲਾ ਹੈ। ਪੰਜਾਬ ਪੁਲਿਸ, ਪੰਜਾਬ ਦੇ ਅਧਿਕਾਰੀ ਵਿਚਾਰੇ ਇੱਥੇ ਫਾਹੇ ਦੇ ਕੇ ਠੱਲੇ ਹੋਏ ਨੇ। ਕੀ ਕਾਰਨ ਹੈ ਜੇ ਪੁੱਛਿਆ, ਕਹਿੰਦੇ ਇੱਥੇ ਹਰੀਕੇ ਪੱਤਣ ਦੇ ਉੱਤੇ ਸਾਡੇ ਮੁੱਖ ਮੰਤਰੀ ਜੀ ਆ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ, ਉਹ ਭਾਈ ਇਹ ਦਰਿਆ ਇਹਦਾ ਵਗ ਰਿਹਾ, ਇਹਦਾ ਪਾਕਿਸਤਾਨ ਨੂੰ ਜਾ ਰਿਹਾ ਹੈ, ਇਹਦਾ ਲੰਘ ਗਿਆ, ਇਹ ਤਾਂ ਪਾਕਿਸਤਾਨ ਨੂੰ ਲੰਘ ਗਿਆ। ਇੱਥੇ ਕੀ ਜ਼ਰੂਰਤ ਪੈ ਗਈ ਹੈ ਕਿ ਇਸ ਪੁਲ ਤੇ ਆ ਕੇ ਕੀ ਵੇਖ ਕੇ ਜਾਣਾ ਹੈ? ਇੱਥੇ ਕੀ ਕੀ ਰਿਜ਼ਲਟ ਕੱਢਣ ਵਾਸਤੇ ਆ ਰਹੇ ਨੇ ਸਾਡੇ ਮੁੱਖ ਮੰਤਰੀ ਜੀ? ਯਾਰ, ਲੋੜ ਤਾਂ ਅੱਜ ਉਹਨਾਂ ਲੋਕਾਂ ਦੀ ਬਾਂਹ ਫੜਨ ਦੀ ਹੈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਡੁੱਬੇ ਪਏ ਨੇ। ਉਹ ਇੱਥੇ ਨਹੀਂ ਗਏ ਮੁੱਖ ਮੰਤਰੀ ਜੀ, ਜਿੱਥੇ ਆਪਾਂ ਖੜੇ ਹਾਂ ਇੱਥੇ ਨਹੀਂ ਉਹਨਾਂ ਨੇ ਦਿਸਣਾ ਤੁਹਾਨੂੰ, ਉਹ ਤਾਂ ਪਿੰਡਾਂ 'ਚ ਜਾਣਾ ਪਏਗਾ ਯਾਰ, ਜਿੱਥੇ ਆ ਦਰਿਆ ਨੇ ਫੈਲ ਕੇ ਲੋਕਾਂ ਨੂੰ ਦੂਰ ਤੱਕ ਬਰਬਾਦ ਕੀਤਾ ਹੈ ਨਾ, ਇਹ ਉੱਥੇ ਜਾਣਾ ਪੈਣਾ ਮੁੱਖ ਮੰਤਰੀ ਜੀ, ਇੱਥੇ ਤੇ ਤੁਹਾਡਾ ਕੱਖ ਨਹੀਂ ਬਣਨਾ। ਤੋਂ ਮੈਂ ਅਗਲੀ ਜਿਹੜੀ ਗੱਲ ਕਹਿਣੀ ਚਾਹਣਾ, ਦੇਖੋ ਦੋਸਤੋ, ਸਰਕਾਰਾਂ ਦੇ ਰਵੱਈਏ, ਚਾਹੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਸਾਡੀ ਕੇਂਦਰ ਦੀ ਸਰਕਾਰ ਹੋਵੇ, ਲੋਕਾਂ ਪ੍ਰਤੀ ਜੋ ਰਵੱਈਆ ਹੈ ਉਹ ਰਵੱਈਆ ਸਪਸ਼ਟ ਹੋ ਗਿਆ। ਇਹਦੇ ਤੋਂ ਸਪਸ਼ਟ ਹੁੰਦਾ ਭਰਾਵੋ ਕਿ ਸਰਕਾਰਾਂ ਤੁਹਾਡੀਆਂ ਕਿੰਨੀਆਂ ਕੁ ਨੇ। ਅੱਜ ਮੁੱਖ ਮੰਤਰੀ ਜੀ ਆ ਦਰਿਆ ਵੇਖਣ ਆ ਰਹੇ ਨੇ। ਉਹ ਭਾਈ ਦਰਿਆ ਤਾਂ ਪਹਿਲਾਂ ਹੀ ਖਬਰਾਂ ਦੱਸੀ ਜਾਂਦੀਆਂ ਹੈ ਕਿ ਇਹ ਆਪਦੇ ਆਪੇ ਤੋਂ ਬਾਹਰ ਹੈ, ਆਪਦੇ ਕਿਨਾਰਿਆਂ ਤੋਂ ਬਾਹਰ ਹੈ, ਇਹਦਾ ਕੀ ਵੇਖਣਾ ਹੈ? ਅੱਜ ਉਹਨਾਂ ਦੀ ਸਾਰ ਲਈਏ ਜਿਹੜੇ ਲੋਕ ਡੁੱਬੇ ਪਏ ਨੇ। ਔਰ ਸਾਡਾ ਪ੍ਰਧਾਨ ਮੰਤਰੀ ਫਿਕਰ ਕਰ ਰਿਹਾ ਅਫਗਾਨਿਸਤਾਨ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਨੇ ਭੂਚਾਲ ਕਰਕੇ, ਆਪਦੇ ਦੇਸ਼ ਦੇ ਲੋਕ ਮਾਰੇ ਗਏ ਨੇ ਇਹਨਾਂ ਹੜ੍ਹਾਂ ਦੀ ਕਰਕੇ। ਆਹ ਦੇਖੋ, ਇੱਕ ਦਰਿਆ ਦਿਖਾ ਰਹੇ ਹਾਂ ਇੱਧਰ, ਜਿਵੇਂ ਜਿਵੇਂ ਹੁਣ ਅੱਗੇ ਨੂੰ ਜਾਵਾਂਗੇ ਸਾਰੇ ਦਰਿਆ ਵਿਖਾਵਾਂਗੇ ਤੁਹਾਨੂੰ, ਸਾਰੇ ਦਰਿਆਵਾਂ ਦਾ ਕੀ ਹਾਲ ਹੈ। ਉਹ ਮੁੱਖ ਪ੍ਰਧਾਨ ਮੰਤਰੀ ਜੀ, ਤੁਹਾਨੂੰ ਆਪਦੇ ਪੰਜਾਬ ਦੇ ਲੋਕਾਂ ਦਾ ਜਿਹੜੇ ਅੰਦਰ ਭਾਰਤ ਪ੍ਰਤੀ, ਭਾਰਤ ਸਰਕਾਰ ਪ੍ਰਤੀ ਜਿਹੋ ਜਿਹਾ ਨਾਰਾਜ਼ਗੀ ਬਣ ਰਹੀ ਹੈ, ਇਹ ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ। ਤੁਹਾਨੂੰ ਅਫਗਾਨਿਸਤਾਨ ਦਾ ਦਰਦ ਆਇਆ, ਲੇਕਿਨ ਆਪਦੇ ਦੇਸ਼ ਦਾ ਇੱਕ ਸੂਬਾ ਪੰਜਾਬ ਜਿਹੜਾ ਡੁੱਬ ਕੇ ਮਰ ਰਿਹਾ ਹੈ, ਉਹਦਾ ਕੋਈ ਦਰਦ ਨਹੀਂ ਆਇਆ। ਇਹ ਫਿਰ ਲੋਕਾਂ ਨੂੰ ਆਪਣੇ ਆਪ ਅਹਿਸਾਸ ਕਰਵਾਉਂਦਾ ਹੈ ਕਿ ਸਾਡੀ ਸਰਕਾਰ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾ ਰਹੀ ਹੈ, ਸਾਡੀ ਸਰਕਾਰ ਸਾਨੂੰ ਇਹ ਮਹਿਸੂਸ ਕਰਵਾ ਰਹੀ ਹੈ ਕਿ ਤੁਸੀਂ ਸਾਡੇ ਨਹੀਂ ਹੋ। ਇਹਦਾ ਮਤਲਬ ਤੁਸੀਂ ਇਹ ਕਹਿ ਰਹੇ ਹੋ, ਇਹ ਸਾਬਤ ਕਰ ਰਹੇ ਹੋ। ਸੋ ਮੇਰੀ ਬੇਨਤੀ ਆ ਮੇਰੇ ਦੋਸਤੋ, ਤਕੜੇ ਹੋ ਕੇ ਇਸ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੀ ਗੱਲ ਪੰਜਾਬ ਸਰਕਾਰ, ਕੇਂਦਰ ਸਰਕਾਰ।